ਸਨੈਕਸ, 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 ਮੂੰਹ 'ਚ ਹੀ ਰਹਿ ਗਏ ਸਨੈਕਸ। ਅੱਖਾਂ ਦੇ ਸਾਹਮਣੇ ਹੀ ਚੋਰ ਗੱਡੀ ਚੋਰੀ ਕਰਕੇ ਲੈ ਗਿਆ। ਇਹ ਘਟਨਾ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਧੂਰੀ 'ਚ, ਜਿੱਥੇ ਕ੍ਰਾਂਤੀ ਚੌਂਕ ਦੇ ਵਿੱਚ ਇੱਕ ਬੰਦਾ ਆਪਣੀ ਗੱਡੀ ਸਾਈਡ ਤੇ ਲਾ ਕੇ ਸਨੈਕਸ ਖਾਣ ਲੱਗ ਪਿਆ। ਉਹਦੀਆਂ ਅੱਖਾਂ ਦੇ ਸਾਹਮਣੇ ਚੋਰ ਆਇਆ, ਗੱਡੀ ਨੂੰ ਲੈ ਗਿਆ। ਉਹ ਦੇਖਦਾ ਵੀ ਰਿਹਾ, ਪਰ ਇਸ ਤੋਂ ਪਹਿਲਾਂ ਕਿ ਕੁਝ ਕਰਦਾ, ਚੋਰ ਗੱਡੀ ਲੈ ਕੇ ਤਿੱਤਰ ਹੋ ਗਿਆ। ਇਸ ਤੋਂ ਬਾਅਦ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਪਰ ਪੁਲਿਸ ਮੁਸਤੈਦ ਸੀ। ਪੁਲਿਸ ਨੇ ਆਪਣੀ ਜਾਂਚ ਦੇ ਵਿੱਚ ਇਹ ਖੁਲਾਸਾ ਕਰਤਾ ਕਿ ਚੋਰ ਨੇ ਗੱਡੀ ਕਿੱਦਾਂ ਚੋਰੀ ਕੀਤੀ, ਕਿਉਂਕਿ ਸ਼ਹਿਰ 'ਚ ਥਾਂ ਥਾਂ ਕੈਮਰੇ ਲੱਗੇ ਸੀ। ਪੁਲਿਸ ਕੈਮਰੇ ਦੀ ਮਦਦ ਦੇ ਨਾਲ ਇਸ ਗੱਡੀ ਨੂੰ ਬਰਾਮਦ ਕਰਨ 'ਚ ਕਾਮਯਾਬ ਹੋ ਗਈ ਹੈ, ਨਹੀਂ ਤਾਂ ਚੋਰਾਂ ਨੇ ਤਾਂ ਇਸ ਬੰਦੇ ਦਾ ਜਾਇਕਾ ਹੀ ਵਿਗਾੜ ਦਿੱਤਾ ਸੀ। ਫਿਲਹਾਲ ਇਸ ਘਟਨਾ ਨੂੰ ਟਰੇਸ ਕਰਕੇ ਪੁਲਿਸ ਨੇ ਆਰੋਪੀ ਨੂੰ ਵੀ ਕਾਬੂ ਕਰ ਲਿਆ। ਪੁਲਿਸ ਦੀ ਪੜਤਾਲ 'ਚ ਪਤਾ ਲੱਗਿਆ ਕਿ ਇਹ ਗੱਡੀ ਵਾਲਾ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਆਇਆ ਸੀ। ਇਸ ਤੋਂ ਬਾਅਦ ਕ੍ਰਾਂਤੀ ਚੌਕ 'ਚ ਸਨੈਕਸ ਖਾਣ ਲੱਗ ਪਏ। ਬਸ ਇਸੇ ਦੌਰਾਨ ਵਾਰਦਾਤ ਹੋ ਗਈ। ਪੁਲਿਸ ਨੇ ਕੈਮਰਿਆਂ ਦੀ ਮਦਦ ਦੇ ਨਾਲ ਕੜੀ ਨਾਲ ਕੜੀ ਜੋੜੀ ਤੇ ਪਿੱਛਾ ਕਰਕੇ ਗੱਡੀ ਨੂੰ ਬਰਾਮਦ ਕਰ ਲਿਆ। ਚੋਰ ਦੀ ਵੀ ਗ੍ਰਿਫਤਾਰੀ ਪਾ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਆਖਰਕਾਰ ਭਗਵੰਤ ਮਾਨ ਦੇ ਹਲਕੇ ਧੂਰੀ ਦੀ ਪੁਲਿਸ ਨੇ ਕਿਵੇਂ ਸੁਲਝਾਈ ਹੈ ਇਹ ਵਾਰਦਾਤ। DainikMail Punjabi TV ਦੇ ਲਈ ਅਮਨ ਤਾਗੜ ਦੀ ਰਿਪੋਰਟ।
ਸਾਨੂੰ ਇੱਕ ਅ, ਸੂਚਨਾ ਮਿਲੀ ਸੀ ਕਿ ਆਪਣੇ ਕ੍ਰਾਂਤੀ ਚੌਕ ਧੂਰੀ 'ਚ ਇੱਕ ਗੁਰਮੀਤ ਨਾਮ ਦਾ ਵਿਅਕਤੀ ਹੈ, ਜਿਹੜਾ ਉਰੇ ਆਪਣੇ ਕਿਸੇ ਰਿਸ਼ਤੇਦਾਰੀ 'ਚ ਆਇਆ ਸੀ ਲੁਧਿਆਣੇ ਤੋਂ, ਅਤੇ ਉਹ ਕੁਝ ਖਾ ਪੀ ਰਿਹਾ ਸੀ ਕਿਸੇ ਸਟਾਲ 'ਤੇ ਖੜ੍ਹ ਕੇ, ਤਾਂ ਨੇੜੇ ਹੀ ਕ੍ਰਾਂਤੀ ਚੌਕ ਦੇ ਨੇੜੇ ਹੀ ਉਹਦੀ ਜ਼ੈਨ ਗੱਡੀ ਹੈ, ਉਹ ਪਾਰਕ ਸੀਗੀ। ਉਹ ਉਹਦੇ ਕਹਿਣ ਮੁਤਾਬਕ ਕਿ ਮੈਂ ਹਾਲੇ ਕੁਝ ਖਾ ਪੀ ਹੀ ਰਿਹਾ ਸੀ ਕਿ ਮੇਰੇ ਸਾਹਮਣੇ ਹੀ ਮੇਰੀ ਗੱਡੀ ਡਰਾਈਵ ਹੁੰਦੀ ਦਿਖੀ ਉਹਨੂੰ ਵੀ ਕੋਈ ਬੰਦਾ ਅਣਪਛਾਤਾ ਵਿਅਕਤੀ ਬੈਠਾ ਦਿਖਿਆ, ਅਤੇ ਜਿਹੜਾ ਉਹ ਉਹ ਗੱਡੀ ਉਹਦੇ ਸਾਹਮਣੇ ਹੀ ਭਜਾ ਕੇ ਲੈ ਗਿਆ, ਜਿਹਦੇ ਮਗਰ ਵੀ ਇਹ ਥੋੜ੍ਹਾ ਜਿਹਾ ਭੱਜਣ ਦੀ ਕੋਸ਼ਿਸ਼ ਕੀਤੀ, ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਇੰਨੇ ਨੂੰ ਉਹ ਨਿਕਲ ਗਿਆ। ਅਤੇ ਨਾਲ ਦੀ ਨਾਲ ਜਦੋਂ ਸਾਨੂੰ ਇੰਟੀਮੇਸ਼ਨ ਆਈ ਇਸ ਚੀਜ਼ ਦੀ, ਜਦੋਂ ਉਹਨੇ ਸਾਨੂੰ ਦੱਸਿਆ ਤਾਂ ਅਸੀਂ ਨਾਲ ਦੀ ਨਾਲ ਟੀਮਾਂ ਬਣਾਈਆਂ। ਆਪਣੇ ਸੀਨੀਅਰ ਆਫੀਸਰ ਨੂੰ ਦੱਸ ਕੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਟੀਮਾਂ ਦਾ ਗਠਨ ਹੋਇਆ। ਉਸ ਤੋਂ ਬਾਅਦ ਅਸੀਂ ਕਰਦੇ ਕਰਦੇ ਅੱਜ ਅਸੀਂ ਇਹਨੂੰ ਮਤਲਬ ਪੰਦਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਅ, ਗੱਡੀ ਨੂੰ ਵੀ ਟਰੇਸ ਕਰ ਲਿਆ ਅਤੇ ਜਿਹੜਾ ਦੋਸ਼ੀ ਹੈ ਉਹ ਵੀ ਕਾਬੂ ਕਰ ਲਿਆ। ਤੇ ਦੇਖੋ, ਇਹ ਹਿਊਮਨ ਇੰਟੈਲੀਜੈਂਸ ਵੀ ਸੀ ਸਾਡੀ, ਬਾਕੀ ਜਿਹੜੇ ਕੈਮਰੇ ਲੱਗੇ ਹੋਏ ਨੇ ਉਹਨਾਂ ਦੇ ਮਤਲਬ ਪਿੱਛੇ ਜਾਂਦੇ ਜਾਂਦੇ ਅਤੇ ਹੋਰ ਟੈਕਨੀਕਲ ਜਿਹੜੇ ਸਾਡੇ ਕੋਲ ਅ, ਜਿੰਨਾ ਕੁ ਵੀ ਸਾਡੇ ਕੋਲ ਸੀਗਾ, ਅਸੀਂ ਉਸ ਹਿਸਾਬ ਨਾਲ ਅੱਗੇ ਪਹੁੰਚਦੇ ਪਹੁੰਚਦੇ ਇਹਦੀ ਪਿੱਛਾ ਕਰਦੇ ਕਰਦੇ ਇਹਨੂੰ ਟਰੈਕ ਕਰ ਲਿਆ ਜੀ।
ਇੱਥੇ ਪਹਿਲਾਂ ਵੀ ਸਰ
ਪਹਿਲਾਂ ਪੰਜ ਐਫ ਆਈ ਆਰ ਪਹਿਲਾਂ ਵੀ ਦਰਜ ਨੇ ਇਸ 'ਤੇ, ਅਤੇ ਇੰਕਲੂਡਿੰਗ ਆਹ ਹੋ ਗਈ, ਮਤਲਬ ਇਹ ਰਿਪੀਟ ਕਰਦਾ ਜੀ ਆਫੈਂਸ ਇਹ, ਅਤੇ ਆਈ ਵਾਰ ਚੋਰੀ ਹੀ ਕਰਦਾ, ਗੱਡੀਆਂ ਚੋਰੀ ਕਰਨ ਦਾ ਆਦੀ ਹੈ ਜੀ ਇਹ।